ਲੰਘਿਆ ਕੱਲ੍ਹ ਯਾਨੀ ਕਿ ਬੁੱਧਵਾਰ ਅਕਾਲੀ ਦਲ ਦੇ ਵਾਸਤੇ ਫਾਇਦੇ ਵਾਲਾ ਰਿਹਾ, ਨੁਕਸਾਨ ਵਾਲਾ ਨਹੀਂ। ਤੁਸੀਂ ਹੁਣ ਇਹ ਗੱਲ ਕਹੋਗੇ ਵੀ ਅਕਾਲੀ ਦਲ ਨੂੰ ਤਾਂ ਘੇਰਾ ਬਹੁਤ ਤਕੜਾ ਪਿਆ, ਬਿਕਰਮ ਸਿੰਘ ਮਜੀਠੀਆ ਨੂੰ ਤਾਂ ਵਿਜੀਲੈਂਸ ਅਦਾਲਤ ਦੇ ਵਿੱਚ ਪੇਸ਼ ਕਰਕੇ ਚਾਰ ਦਿਨ ਦਾ ਰਿਮਾਂਡ ਹੋਰ ਲੈ ਜਾਂਦੀ ਹੈ। ਬਿਕਰਮ ਸਿੰਘ ਮਜੀਠੀਆ ਦੇ ਉੱਤੇ ਤਾਂ ਇਹ ਦੋਸ਼ ਲੱਗੇ ਆ ਕਿ ਭਾਈ ਉਹਨੇ ਚਾਰ ਸੌ ਏਕੜ ਜ਼ਮੀਨ ਸ਼ਿਮਲੇ ਦੇ ਵਿੱਚ ਵੀ ਬਣਾਈ ਆ, ਜਿਹੜੀ ਕਿ ਕਈ ਸੌ ਕਰੋੜ ਜਾਂ ਕਈ ਹਜ਼ਾਰ ਕਰੋੜ ਰੁਪਈਏ ਦੀ ਆ। ਇਹਦੇ ਵਿੱਚ ਅਕਾਲੀ ਦਲ ਨੂੰ ਫਾਇਦਾ ਕਿਹੜਾ ਹੋਇਆ? ਗੱਲ ਨੂੰ ਬਾਕੀ ਹੋਰ ਵੱਖ-ਵੱਖ ਪ੍ਰਸੰਗਾਂ ਦੇ ਵਿੱਚ ਐਂਗਲਾਂ ਤੋਂ ਦੇਖੋ ਕਿ ਅਕਾਲੀ ਦਲ ਜਿਹੜਾ ਕਿ ਮਰ ਮੁੱਕਿਆ ਸੀ, ਜਿਹਦੇ ਬਾਰੇ ਖਬਰਾਂ ਆਉਂਦੀਆਂ ਸੀ ਵੀ ਇਹਦੇ ਵਿੱਚ ਹੈ ਕੁਝ ਨਹੀਂ, ਅੱਜ ਉਹਦੇ ਵਿੱਚ ਜਾਨ ਪਈ ਹੈ ਕਿ ਨਹੀਂ? ਅੱਜ ਹਰ ਮੀਡੀਆ ਦਾ ਅਦਾਰਾ, ਹਰ ਪੰਜਾਬੀ ਦੁਨੀਆ ਦੇ ਵਿੱਚ ਕਿਤੇ ਵੀ ਵਸਦਾ, ਉਹ ਅਕਾਲੀ ਦਲ ਤੇ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰਦਾ ਕਿ ਨਹੀਂ ਕਰਦਾ? ਇਹ ਅਦਾਲਤ ਦੀ ਪ੍ਰਕਿਰਿਆ ਦਾ ਹਿੱਸਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਕਿੰਨਾ ਚਿਰ ਰੱਖਿਆ ਜਾਂਦਾ, ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਉੱਤੇ ਕੀ ਸੁਣਵਾਈ ਹੁੰਦੀ ਆ, ਭਵਿੱਖ ਦੇ ਵਿੱਚ ਜ਼ਮਾਨਤਾਂ ਮਿਲਦੀਆਂ ਕਿ ਨਹੀਂ ਮਿਲਦੀਆਂ, ਇਹ ਅਦਾਲਤ ਦਾ ਵਿਸ਼ਾ। ਪਰ ਜਿਹੜੇ ਅਕਾਲੀ ਦਲ ਦੇ ਬਾਰੇ ਲੋਕ ਗੱਲ ਨਹੀਂ ਸੀ ਕਰਦੇ ਪਿਛਲੇ ਕਈ ਦਿਨਾਂ ਤੋਂ, ਜਿਸ ਦਿਨ ਤੋਂ ਬਿਕਰਮ ਮਜੀਠੀਆ ਨੂੰ ਉਹਦੇ ਘਰ ਦੇ ਵਿੱਚੋਂ, ਅੰਮ੍ਰਿਤਸਰ ਵਾਲੇ ਘਰ ਦੇ ਵਿੱਚੋਂ ਗ੍ਰਿਫਤਾਰ ਕੀਤਾ, ਤੇ ਚਰਚਾ ਇਸ ਗੱਲ ਦੀ ਚੱਲਦੀ ਹੈ ਕਿ ਮਜੀਠੀਆ ਨੇ ਆਹ ਕਰਤਾ, ਮਜੀਠੀਆ ਸੱਚਾ ਹੋਊਗਾ, ਮਜੀਠੀਆ ਝੂਠਾ ਹੋਊਗਾ, ਅਕਾਲੀ ਦਲ ਦਾ ਕੀ ਬਣੂਗਾ, ਅਕਾਲੀ ਦਲ ਦੇ ਪੱਲੇ ਕੁਛ ਨਹੀਂਗਾ, ਅਕਾਲੀ ਦਲ ਜਾਨ ਦੇ ਵਿੱਚ ਆ ਗਿਆ, ਹੁਣ ਅਕਾਲੀ ਦਲ ਮੁਕਾਬਲਾ ਕਰੂਗਾ, ਅਕਾਲੀ ਦਲ ਨੇ ਕਦੇ ਮੁਕਾਬਲਾ ਨਹੀਂ ਕਰ ਸਕਣਾ। ਇਹ ਖਬਰਾਂ ਤਾਂ ਚੱਲੀਆਂ ਨਾ, ਤੇ ਰਾਜਨੀਤੀ ਦੇ ਵਿੱਚ ਖਬਰਾਂ ਦਾ ਹੀ ਮੁੱਲ ਹੁੰਦਾ। ਸ਼ਾਇਦ ਤੁਹਾਨੂੰ ਚੇਤੇ ਨਾ ਹੋਵੇ, ਜਦੋਂ ਗੁਰਚਰਨ ਸਿੰਘ ਟੌਹੜਾ ਸਾਹਿਬ ਦੁਨੀਆ ਦੇ ਉੱਤੇ ਸੀ, ਉਹਨਾਂ ਦੇ ਨਾਲ ਕਿਸੇ ਦੋਸਤ ਨੇ ਗੱਲ ਕੀਤੀ, ਪੱਤਰਕਾਰ ਦੋਸਤ ਨੇ, ਤੇ ਫਿਰ ਟੌਹੜਾ ਸਾਹਿਬ ਨੇ ਆਪਣੀ ਜ਼ਿੰਦਗੀ ਦਾ ਤਜਰਬਾ ਦੱਸਿਆ ਸੀ। ਉਹ ਕਹਿੰਦੇ ਵੀ ਜੇਕਰ ਕਿਸੇ ਸਿਆਸੀ ਵਿਅਕਤੀ ਦੀ, ਕਿਸੇ ਰਾਜਨੀਤਿਕ ਬੰਦੇ ਦੀ ਖਬਰ ਇੱਕ ਹਫ਼ਤਾ ਨਹੀਂ ਛਪਦੀ ਅਖਬਾਰ ਦੇ ਵਿੱਚ, ਤਾਂ ਸਿਆਸੀ ਤੌਰ ਦੇ ਉੱਤੇ ਉਹਦੀ ਮੌਤ ਹੋ ਜਾਂਦੀ ਹੈ। ਜੇ ਨਹੀਂ ਵੀ ਖਬਰ ਛਪਦੀ, ਭਾਵੇਂ ਡਲਾ ਮਾਰ ਕੇ ਸਾਹਮਣੇ ਵਾਲੇ ਪਾਸੇ, ਭਾਵੇਂ ਇੱਟਾਂ ਵੱਟੇ ਚਲਾ ਕੇ ਕੋਈ ਨਾ ਕੋਈ ਇੱਟ ਮਾਰੋ, ਕੋਈ ਨਾ ਕੋਈ ਵੱਟੀ ਚਲਾਓ ਤੇ ਖਬਰ ਬਣਾਓ ਜੀ ਕਿ ਭਾਈ ਫਲਾਣੇ ਨੇਤਾ ਨੇ ਫਲਾਣੇ ਵੱਲ ਵੱਟੀ ਚਲਾ ਕੇ ਮਾਰੀ, ਖਬਰ ਤਾਂ ਬਣੀ ਨਾ। ਉਹ ਕਹਿੰਦੇ ਜੀ ਸਿਆਸਤ ਦੇ ਵਿੱਚ ਜਿਉਂਦੇ ਰਹਿਣ ਦੇ ਲਈ ਖਬਰ ਦੀ ਬੜੀ ਅਹਿਮੀਅਤ ਆ। ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ ਟੌਹੜਾ ਸਾਹਿਬ ਵੇਲੇ, ਅੱਜ ਤਾਂ ਸੋਸ਼ਲ ਮੀਡੀਆ ਦਾ ਦੌਰ ਆ, ਅੱਜ ਤਾਂ ਪਲ ਪਲ ਦੇ ਉੱਤੇ ਖਬਰ ਫੈਲਦੀ ਆ, ਜੰਗਲ ਦੀ ਅੱਗ ਵਾਂਗੂ ਫੈਲਦੀ ਆ। ਤੇ ਜੇਕਰ ਉਦੋਂ ਇਹ ਸਥਿਤੀ ਸੀ ਜੋ ਟੌਹੜਾ ਸਾਹਿਬ ਕਹਿੰਦੇ ਸੀ, ਤਾਂ ਅੱਜ ਇਹਨਾਂ ਖਬਰਾਂ ਦੀ ਕਿੰਨੀ ਅਹਿਮੀਅਤ ਆ, ਇਹਦੇ ਬਾਰੇ ਅੰਦਾਜ਼ਾ ਆਪੇ ਲਾ ਲਓ। ਤੁਹਾਨੂੰ ਚੇਤੇ ਹੋਣਾ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ ਤੇ ਉਸ ਤੋਂ ਬਾਅਦ ਅਕਾਲੀ ਦਲ ਇਉਂ ਲੱਗਾ ਸੀ ਕਿ ਮਰ ਮੁੱਕ ਚੱਲਿਆ, ਪਰ ਕੈਪਟਨ ਨੇ ਬਾਦਲ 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 ਬਾਦਲ, ਅਕਾਲੀ ਦਲ ਅਕਾਲੀ ਦਲ ਅਕਾਲੀ ਦਲ ਅਕਾਲੀ ਦਲ ਕਰ ਕਰਕੇ ਬਾਦਲ ਦਲ ਨੂੰ ਮੋਏ ਨੂੰ ਵੀ ਜਿਉਂਦਾ ਰੱਖਿਆ ਸੀ, ਤੇ ਜਿਹਦੇ ਕਰਕੇ ਬਾਅਦ ਦੇ ਵਿੱਚ ਉਹਨਾਂ ਦੀ ਪਕੜ ਫੇਰ ਮਜ਼ਬੂਤ ਹੋ ਗਈ ਸੀ। ਅੱਜ ਦੇ ਦੌਰ ਦੇ ਵਿੱਚ, ਅੱਜ ਦੇ ਪ੍ਰਸੰਗ ਦੇ ਵਿੱਚ ਮਜੀਠੀਏ ਦਾ ਕੀ ਬਣਨਾ, ਇਹਦੇ ਬਾਰੇ ਤਾਂ ਮੈਨੂੰ ਕੁਝ ਪਤਾ ਨਹੀਂਗਾ, ਪਰ ਜਿਹੜੇ ਅਕਾਲੀ ਦਲ ਦੇ ਬਾਰੇ ਕਿਤੇ ਗੱਲ ਨਹੀਂ ਸੀ ਛਿੜਦੀ, ਉਹਦੇ ਬਾਰੇ ਗੱਲਾਂ ਛਿੜਨ ਲੱਗ ਪਈਆਂ। ਜਿਹੜੇ ਅਕਾਲੀ ਦਲ ਦੇ ਬਾਰੇ ਬੰਦੇ ਕਹਿੰਦੇ ਸੀ ਵੀ ਯਾਰ ਇਹਦੀ ਕੀ ਗੱਲ ਕਰਨੀ ਆ, ਡਾਇਨਾਸੌਰ ਪੰਜਾਬ ਦੀ ਧਰਤੀ ਦੇ ਉੱਤੇ ਆ ਸਕਦੇ, ਅੱਗੇ ਅਕਾਲੀ ਦਲ ਨਹੀਂ ਆਉਂਦਾ।
ਅੱਜ ਉਸ ਅਕਾਲੀ ਦਲ ਦੇ ਬਾਰੇ ਚੰਗੀਆਂ ਜਾਂ ਮਾੜੀਆਂ ਖਬਰਾਂ ਤਾਂ ਚੱਲੀਆਂ, ਤੇ ਰਾਜਨੀਤੀ ਦੇ ਵਿੱਚ ਜਿਵੇਂ ਮੈਂ ਪਹਿਲਾਂ ਗੱਲ ਕਹੀ ਹੈ, ਜਿਉਂਦੇ ਰਹਿਣ ਵਾਸਤੇ ਇਹਨਾਂ ਖਬਰਾਂ ਦੀ ਲੋੜ ਬਹੁਤ ਹੁੰਦੀ ਹੈ। ਅਗਲੀ ਗੱਲ ਇਹ ਆ, ਲੰਘੇ ਕੱਲ ਮਜੀਠੀਆ ਹੋਰਾਂ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਮਿਲ ਗਿਆ। ਵਿਜੀਲੈਂਸ ਤੇ ਮਜੀਠੀਆ ਦੇ ਪੱਖ ਦੇ ਤੇ ਵਿਰੋਧ ਦੇ ਵਕੀਲਾਂ ਦੇ ਵੱਲੋਂ ਕਹਿੰਦੇ ਵੀ ਲਗਭਗ ਸਾਢੇ ਤਿੰਨ ਪੌਣੇ ਚਾਰ ਘੰਟੇ ਬਹਿਸ ਕੀਤੀ ਗਈ ਹੈ ਮੋਹਾਲੀ ਵਾਲੀ ਅਦਾਲਤ ਦੇ ਵਿੱਚ। ਵਿਜੀਲੈਂਸ ਦੇ ਅਧਿਕਾਰੀਆਂ ਨੇ ਗੱਲ ਕਹੀ ਆ, ਉਧਰਲੇ ਪਾਸੇ ਦੇ ਵਕੀਲਾਂ ਨੇ ਗੱਲ ਕਹੀ ਆ ਕਿ ਭਾਈ ਬਿਕਰਮ ਸਿੰਘ ਮਜੀਠੀਆ ਦੇ ਕੋਲੋਂ ਅਸੀਂ ਕਈ ਤਰ੍ਹਾਂ ਦੀ ਹੋਰ ਪੜਤਾਲ ਕਰਨੀ ਆ, ਇਹ ਪੜਤਾਲ ਦੇ ਵਿੱਚ ਸਹਿਯੋਗ ਨਹੀਂ ਦੇ ਰਹੇ, ਇਹਨਾਂ ਨੂੰ ਵੱਖ-ਵੱਖ ਹੋਰ ਵੀ ਥਾਵਾਂ ਦੇ ਉੱਤੇ ਲੈ ਕੇ ਜਾਣਾ, ਇਸ ਕਰਕੇ ਸਾਨੂੰ ਰਿਮਾਂਡ ਚਾਹੀਦਾ। ਤੇ ਚਾਰ ਦਿਨ ਦਾ ਭਾਈ ਰਿਮਾਂਡ ਮਿਲ ਗਿਆ, ਯਾਨੀ ਕਿ ਸੱਤ ਦਿਨ ਦਾ ਪਹਿਲਾਂ ਸੀ, ਚਾਰ ਦਿਨ ਦਾ ਰਿਮਾਂਡ ਹੁਣ ਮਿਲਿਆ। ਛੇ ਜੁਲਾਈ ਨੂੰ ਫਿਰ ਮੋਹਾਲੀ ਅਦਾਲਤ 'ਚ ਸੁਣਵਾਈ ਹੋਣੀ ਆ। ਪਰ ਲੰਘਿਆ ਕੱਲ ਕਿਹੋ ਜਿਹਾ ਰਿਹਾ? ਲੰਘੇ ਕੱਲ ਸੁਖਬੀਰ ਸਿੰਘ ਬਾਦਲ ਦੀਆਂ ਵੀਡੀਓ ਪੂਰਾ ਦਿਨ ਚਰਚਾ ਦੇ ਵਿੱਚ ਰਹੀਆਂ, ਸੋਸ਼ਲ ਮੀਡੀਆ ਦੇ ਉੱਤੇ ਘੁੰਮਦੀਆਂ ਰਹੀਆਂ। ਜਦੋਂ ਉਹ ਮੋਹਾਲੀ ਵਾਲੇ ਪਾਸੇ ਗਏ, ਉਸ ਵੇਲੇ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਏ। ਉਸ ਵੇਲੇ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਯਾਰ ਤੁਸੀਂ ਦਿੱਲੀ ਵਾਲਿਆਂ ਦੇ ਕਹਿਣ ਦੇ ਉੱਤੇ ਪੰਜਾਬੀਆਂ ਦੇ ਉੱਤੇ ਦਾਬਾ ਮਾਰੋਗੇ। ਅੱਗੋਂ ਪੁਲਿਸ ਵਾਲੇ ਬੜੀ ਨਿਮਰਤਾ ਦੇ ਨਾਲ ਕਹੀ ਗਏ ਕਿ ਸਰ ਸਾਨੂੰ ਜਿਹੜਾ ਆਰਡਰ ਆ ਸਾਨੂੰ ਉਹ ਕੰਮ ਕਰਨ ਦਿਓ, ਪਲੀਜ਼ ਤੁਸੀਂ ਇਸ ਤਰੀਕੇ ਨਾਲ ਨਹੀਂ ਜਾ ਸਕਦੇ, ਪਲੀਜ਼ ਤੁਸੀਂ ਆਹ ਗੱਲ ਨਾ ਕਰੋ। ਪਰ ਵੀਡੀਓ ਤਾਂ ਵਾਇਰਲ ਹੋਈ ਨਾ। ਅਕਾਲੀ ਦਲ ਦੀ ਅੱਜ ਦੇ ਦੌਰ ਦੇ ਵਿੱਚ ਕੋਈ ਵੀਡੀਓ ਵੀ ਵਾਇਰਲ ਨਹੀਂ ਸੀ ਹੋ ਰਹੀ, ਕੁਝ ਨਾ ਕੁਝ ਤਾਂ ਹੋਣਾ ਸ਼ੁਰੂ ਹੋਇਆ ਨਾ। ਗੱਲ ਮੈਂ ਇਸ ਥਾਂ ਦੇ ਉੱਤੇ ਆ ਰਿਹਾ ਵੀ ਕਿਤੇ ਇਹ ਸਾਰਾ ਕੁਝ ਇਹਦੀ ਪਿੱਠਵਰਤੀ ਕੁਝ ਇਹ ਤਾਂ ਨਹੀਂ ਚੱਲ ਰਿਹਾ ਵੀ ਅਕਾਲੀ ਦਲ ਨੂੰ ਕੋਈ ਧਿਰ ਮੁੜ ਕੇ ਜਿਉਂਦਾ ਕਰਨਾ ਚਾਹੁੰਦੀ ਹੋਵੇ, ਅਕਾਲੀ ਦਲ ਨੂੰ ਮੁੜ ਕੇ ਪੈਰਾਂ ਸਿਰ ਖੜੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ, ਅਕਾਲੀ ਦਲ ਦੇ ਵਿੱਚ ਸਾਹ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ, ਵੀ ਇਹਦੇ ਪਿੱਛੇ ਉਹ ਕਾਰਨ ਇਹ ਤਾਂ ਨਹੀਂ ਚੱਲਦਾ। ਪਿਛਲੇ ਕਈ ਦਿਨਾਂ ਤੋਂ ਅਮਨ ਅਰੋੜਾ ਸਾਹਿਬ, ਜਿਹੜੇ ਕਿ ਪੰਜਾਬ ਦੇ ਸੀਨੀਅਰ ਆਪ ਨੇਤਾ, ਉਹ ਇਹ ਗੱਲ ਕਹਿੰਦੇ ਆ ਵੀ ਐਨ ਸੀ ਬੀ ਦੇ ਵੱਲੋਂ ਜਾਣਬੁੱਝ ਕੇ ਵਿੱਚ ਦਖਲ ਦਿੱਤਾ ਜਾ ਰਿਹਾ, ਯਾਨੀ ਕਿ ਨਾਰਕੋਟਿਕ ਕੰਟਰੋਲ ਬਿਊਰੋ ਦੇ ਵੱਲੋਂ ਆ ਕੇ ਇਹਦੇ ਵਿੱਚ ਤੇ ਦਖਲ ਦਿੱਤਾ ਜਾ ਰਿਹਾ, ਜਦ ਕਿ ਪੰਜਾਬ ਦੀ ਪੁਲਿਸ ਤੇ ਵਿਜੀਲੈਂਸ ਸਹੀ ਤਰੀਕੇ ਨਾਲ ਕੰਮ ਕਰ ਰਹੀ ਹੈ, ਉਹ ਕੱਲੇ ਕੱਲੇ ਪਹਿਲੂ ਦੀ ਪੜਤਾਲ ਕਰ ਰਹੀ ਹੈ। ਉਹ ਇਹ ਗੱਲ ਕਹਿੰਦੇ ਜੀ ਕਿ ਬੀਜੇਪੀ ਅਕਾਲੀ ਦਲ ਦੇ ਨਾਲ ਆਪਦੀ ਸਾਂਝ ਪੁਗਾ ਰਹੀ ਹੈ ਤੇ ਅੰਦਰ ਖਾਤੇ ਇਹਨਾਂ ਦਾ ਗੁਪਤ ਤੌਰ ਤੇ ਸਮਝੌਤਾ। ਲੰਘੇ ਕੱਲ ਅਮਨ ਅਰੋੜਾ ਹੋਰਾਂ ਨੇ ਇੱਕ ਹੋਰ ਗੱਲ ਕਹੀ ਆ, ਉਹ ਕਹਿੰਦੇ ਵੀ ਕਿਸੇ ਵੇਲੇ ਤਾਂ ਅਕਾਲੀ ਦਲ ਇਹ ਗੱਲ ਕਹਿੰਦਾ ਹੁੰਦਾ ਸੀ ਜੀ ਕਿ ਅਸੀਂ ਪੰਥਕ ਮੁੱਦਿਆਂ ਦੀ ਲੜਾਈ ਲੜਦੇ ਹਾਂ, ਪਰ ਅੱਜ ਦੀ ਤਰੀਕ ਦੇ ਵਿੱਚ ਪੰਥਕ ਮੁੱਦਿਆਂ ਦੀ ਥਾਂ ਦੇ ਉੱਤੇ ਨਸ਼ਿਆਂ ਦੇ ਤਸਕਰਾਂ ਨੂੰ ਬਚਾਉਣ ਦੇ ਲਈ ਇਹ ਲੜਾਈ ਲੜ ਰਹੇ ਆ। ਤੇ ਦੇਖੋ ਕਿਹੜੀ ਥਾਂ ਤੋਂ ਤੁਰ ਕੇ ਅਕਾਲੀ ਦਲ ਕਿਹੜੀ ਥਾਂ ਤੇ ਆ ਗਿਆ। ਸੱਤਾਧਾਰੀ ਧਿਰ ਇਹ ਗੱਲ ਕਹਿੰਦੀ ਹੈ ਜੀ ਕਿ ਬਿਕਰਮ ਸਿੰਘ ਮਜੀਠੀਆ ਪੰਜਾਬ ਦੀ ਸਰਕਾਰ ਨੂੰ ਚੁਣੌਤੀ ਦਿੰਦੇ ਆ, ਸਵਾਲ ਖੜੇ ਕਰਦੇ ਆ, ਇਸ ਕਰਕੇ ਜਾਣਬੁੱਝ ਕੇ ਫਸਾਇਆ ਗਿਆ। ਆਮ ਆਦਮੀ ਪਾਰਟੀ ਦੇ ਕੁਝ ਕੁ ਨੇਤਾ ਇਹ ਗੱਲ ਕਹਿੰਦੇ ਆ ਵੀ ਭਾਈ ਤੁਸੀਂ ਕਹਿੰਦੇ ਹੁੰਦੇ ਸੀ ਨਿੱਤ ਪੂੰਗ ਫੜਦੇ ਆ, ਨਿੱਕੀਆਂ ਮੱਛੀਆਂ ਫੜ ਲਈਆਂ, ਝੀਂਗੇ ਫੜੀ ਜਾਂਦੇ ਆ, ਹੁਣ ਜਦੋਂ ਅਸੀਂ ਮਗਰਮੱਛ ਫੜਿਆ ਕਈ ਲੋਕਾਂ ਦੀਆਂ ਚੀਕਾਂ ਪਈਆਂ ਪੈਂਦੀਆਂ, ਕਈ ਲੋਕ ਚੀਂ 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 ਕਰੀ ਜਾਂਦੇ ਆ, ਵਿੱਚੋਂ ਕੀ ਨਿਕਲੂਗਾ ਹੁਣ ਸਵਾਲ ਇਹ ਆ, ਤੇ ਪਿਛਲੇ ਕੁਝ ਦਿਨਾਂ ਦਾ ਪ੍ਰਭਾਵ ਕੀ ਨਿਕਲਿਆ ਸਵਾਲ ਇਹ ਆ। ਗੁਨੀਬ ਕੌਰ ਮਜੀਠੀਆ ਬਹੁਤ ਸਤਿਕਾਰਯੋਗ ਆ, ਸਾਡੇ ਸਭ ਦੇ ਸਤਿਕਾਰਯੋਗ ਆ, ਹਰ ਧੀ ਭੈਣ ਆ ਜਿਹੜੀ ਉਹ ਸਤਿਕਾਰਯੋਗ ਆ, ਕਿਸੇ ਦੀ ਵੀ ਕੋਈ ਧਰਮ ਪਤਨੀ ਹੋਵੇ, ਕਿਸੇ ਦੀ ਕੋਈ ਭੈਣ ਹੋਵੇ, ਕਿਸੇ ਦੀ ਮਾਤਾ ਹੋਵੇ, ਬਹੁਤ ਸਤਿਕਾਰ ਕਰਨਾ ਬਣਦਾ। ਪਰ ਗੁਨੀਬ ਕੌਰ ਮਜੀਠੀਆ ਦੇ ਬਾਰੇ ਤੁਸੀਂ ਕਦੇ ਖਬਰਾਂ ਤਾਂ ਨਹੀਂ ਸੁਣੀਆਂ ਸੀ?
ਕਦੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਬੋਲਦੇ ਤਾਂ ਨਹੀਂ ਸੁਣਿਆ ਸੀ ਜਾਂ ਬਹੁਤ ਘੱਟ ਸੁਣਿਆ ਹੋਣਾ, ਕਦੇ ਤੁਹਾਡੇ ਕੋਲੇ ਵੀਡੀਓ ਤਾਂ ਨਹੀਂ ਵਾਇਰਲ ਹੋ ਰਹੀ ਸੀ। ਪਰ ਅੱਜ ਦੀ ਤਰੀਕ ਦੇ ਵਿੱਚ ਗੁਣੀਬ ਕੌਰ ਮਜੀਠੀਆ ਵੀ ਜਦੋਂ ਪੁਲਿਸ ਦੇ ਨਾਲ ਭਿੜਦੀ ਆ, ਜਦੋਂ ਗੁਣੀਬ ਕੌਰ ਮਜੀਠੀਆ ਦੇ ਵੱਲੋਂ ਵੀ ਮੀਡੀਆ ਦੇ ਮੂਹਰੇ ਆ ਕੇ ਗੱਲ ਕੀਤੀ ਜਾਂਦੀ ਹੈ, ਤਾਂ ਤੁਹਾਨੂੰ ਇਸ ਗੱਲ ਦਾ ਝੌਲਾ ਪੈਂਦਾ ਕਿ ਨਹੀਂ ਵੀ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੇ ਵਾਂਗੂ ਗੁਣੀਬ ਕੌਰ ਮਜੀਠੀਆ ਵੀ ਪਿਛਲੇ ਕੁਝ ਦਿਨਾਂ ਦੇ ਵਿੱਚ ਚਰਚਾ ਦੇ ਵਿੱਚ ਆਏ ਆ, ਉਹਨਾਂ ਦੀ ਫੇਸ ਵੈਲਿਊ ਬਣੀ ਆ। ਆਮ ਤੌਰ ਦੇ ਉੱਤੇ ਕੋਈ ਵੀ ਕਿਸੇ ਵੀ ਖੇਤਰ ਦਾ ਵਿਧਾਇਕ ਹੋਵੇ, ਉਹਦੇ ਬਾਰੇ ਖਬਰਾਂ ਆਉਂਦੀਆਂ ਹੁੰਦੀਆਂ ਵੀ ਉਹਨੂੰ ਹਲਕੇ ਦੇ ਲੋਕ ਜਾਣਦੇ। ਪੰਜਾਬ ਦੇ ਕੁਝ ਕੁ ਨੇਤਾ ਹੀ ਆ ਵੱਖ-ਵੱਖ ਪਾਰਟੀਆਂ ਦੇ ਜਿਨ੍ਹਾਂ ਨੂੰ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਾਣਦੇ ਲੋਕ, ਜਾਂ ਪੰਜਾਬੋਂ ਬਾਹਰਲੇ ਲੋਕ ਜਿਹੜੇ ਉਹ ਵੀ ਜਾਣਦੇ ਆ, ਜਾਂ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਵੀ ਜਾਣਦੇ ਆ। ਉਹਨਾਂ ਵਿਰਲੇ ਟਾਵੇਂ ਲੋਕਾਂ ਦੇ ਵਿੱਚ ਥੋੜ੍ਹੇ ਕੁ ਦਿਨਾਂ ਦੇ ਵਿੱਚ ਗੁਨੀਬ ਕੌਰ ਮਜੀਠੀਆ ਲੋਕਾਂ ਨੇ ਮੂਹਰੇ ਆ ਕੇ ਆਪਦੀ ਪਛਾਣ ਬਣਾਉਣ ਦੇ ਵਿੱਚ ਕੁਝ ਹੱਦ ਤੱਕ ਕਾਮਯਾਬ ਹੋਏ ਆ। ਇਹ ਵੀ ਤਾਂ ਅਕਾਲੀ ਦਲ ਦੇ ਫਾਇਦੇ ਵਾਲੀ ਗੱਲ ਹੀ ਹੋਈ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹ ਨਹੀਂ ਪਤਾ, ਦੇਖੋ ਜੇ ਤਾਂ ਬਿਕਰਮ ਸਿੰਘ ਮਜੀਠੀਆ ਕਾਨੂੰਨੀ ਉਲਝਣ ਦੇ ਵਿੱਚ ਫਸ ਗਏ, ਜਿਵੇਂ ਕਿ ਗੱਲ ਕਹੀ ਗਈ ਹੈ ਵੀ ਸ਼ਿਮਲੇ ਦੇ ਵਿੱਚੋਂ ਵੀ ਚਾਰ ਸੌ ਜਿਹੜੀ ਹੈਕਟੇਅਰ ਜ਼ਮੀਨ ਆ ਉਹਦੇ ਬਾਰੇ ਪਤਾ ਲੱਗਾ ਕਹਿੰਦੇ ਜੀ ਅਦਾਲਤ ਦੇ ਵਿੱਚ ਦਸਤਾਵੇਜ਼ ਦਾਖਲ ਕਰ ਦਿੱਤੇ ਆ। ਮਜੀਠੀਏ ਦੇ ਵਕੀਲ ਇਹ ਗੱਲ ਕਹਿੰਦੇ ਵੀ ਭਾਈ ਕੋਈ ਦਸਤਾਵੇਜ਼ ਨਹੀਂ ਗਾ ਇਹਨਾਂ ਦੇ ਕੋਲੇ, ਕੁਝ ਨਹੀਂ ਗਾ, ਇਹ ਗੱਲਾਂ ਹੋਰ ਕਰਦੇ ਆ, ਪ੍ਰੈਕਟੀਕਲ ਤੇ ਕੁਝ ਹੋਰ ਆ। ਜੇ ਤਾਂ ਮੰਨ ਲਓ ਬਿਕਰਮ ਸਿੰਘ ਮਜੀਠੀਆ ਇਸ ਕੇਸ ਦੇ ਵਿੱਚ ਉਲਝ ਗਏ, ਫਿਰ ਤਾਂ ਪੱਕੇ ਪੈ ਗਏ, ਉਧਰਲੇ ਪਾਸੇ ਨੂੰ ਤੁਰ ਪਏ, ਟਰੈਕ ਤੋਂ ਲਹਿ ਗਏ। ਪਰ ਜੇਕਰ ਇਸ ਮਾਮਲੇ ਦੇ ਵਿੱਚ ਵੀ ਨਸ਼ਿਆਂ ਦੇ ਮਾਮਲੇ ਵਾਂਗੂ ਬਚ ਨਿਕਲੇ ਤੇ ਫਿਰ ਭਾਈ ਬਿਕਰਮ ਮਜੀਠੀਆ ਦਾ ਕੱਦ ਬਹੁਤ ਵੱਡਾ ਹੋ ਜਾਣਾ, ਇਹ ਗੱਲ ਅੱਜ ਚੇਤੇ ਰੱਖਿਓ। ਹੁਣ ਮੈਂ ਇਹ ਨਹੀਂ ਗੱਲ ਕਹਿਣਾ, ਕਿਸੇ ਨੇ ਇਹ ਗੱਲ ਕਹਿਣੀ ਤੁਹਾਨੂੰ ਤਾਂ ਅਕਾਲੀ ਦਲ ਚੰਗਾ ਲੱਗਣ ਲੱਗ ਪਿਆ, ਉਹ ਵਿਕ ਗਏ, ਉਹ ਖਰੀਦ ਲਿਓ, ਇੱਕ ਨਵਾਂ ਠੋਕਲਾ ਜਿਹਾ ਛੱਡਦੇ ਹੁੰਨੇ ਆਪਾਂ। ਪ੍ਰੈਕਟੀਕਲ ਤੌਰ ਤੇ ਗੱਲ ਦੇਖਿਓ ਵੀ ਮਜੀਠੀਆ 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 ਮਿੱਟੀ ਪੱਟਣ ਵਾਲੇ ਵੀ ਆ, ਸਿਫਤ ਕਰਨ ਵਾਲੇ ਵੀ ਆ। ਪਰ ਜੇਕਰ ਬਾਜੀ ਪਲਟ ਗਈ, ਜੇਕਰ ਅਦਾਲਤ ਦੇ ਵਿੱਚ ਕੁਝ ਸਾਬਤ ਨਾ ਹੋਇਆ ਤਾਂ ਮਜੀਠੀਏ ਦਾ ਕੱਦ ਵੱਡਾ ਹੋ ਜਾਣਾ, ਤੇ ਜੇ ਸਾਬਤ ਹੋ ਗਿਆ ਤਾਂ ਮਜੀਠੀਏ ਨੇ ਮਿੱਟੀ ਹੋ ਜਾਣਾ, ਇਹ ਵੀ ਗੱਲ ਪੱਕੀ ਆ। ਹੁਣ ਉਸ ਤੋਂ ਅਗਲੀ ਗੱਲ ਕਰ ਲਓ, ਪੰਜਾਬ ਦੇ ਵਿੱਚ ਨਸ਼ੇ ਦਾ ਮਾਮਲਾ ਮਜੀਠੀਏ ਦੇ ਖਿਲਾਫ ਜਾਂ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦਾ ਮਾਮਲਾ, ਇਹ ਵੀ ਸਵਾਲ ਆ। ਆਮ ਆਦਮੀ ਪਾਰਟੀ ਦੇ ਕਈ ਨੇਤਾ ਇਹ ਗੱਲ ਕਹਿੰਦੇ ਜੀ ਕਿ ਦੇਖੋ ਮਜੀਠੀਏ ਵਰਗਿਆਂ ਨੇ ਚਿੱਟਾ ਬਹੁਤ ਵੇਚਿਆ। ਪਰ ਭਾਈ ਜੇਕਰ ਉਹਨਾਂ ਨੇ ਚਿੱਟਾ ਵੇਚਿਆ, ਜੇਕਰ ਤੁਹਾਡੇ ਕੋਲੇ ਸਬੂਤ ਹੋਣਗੇ ਤਾਂ ਹੀ ਆਪਾਂ ਕਹਿੰਦੇ ਵੀ ਚਿੱਟਾ ਬਹੁਤ ਵੇਚਿਆ। ਤੇ ਜੇ ਸਬੂਤ ਹਨ ਤਾਂ ਕੇਜਰੀਵਾਲ ਸਾਹਿਬ ਨੇ ਫਿਰ ਇਸ ਮਸਲੇ ਦੇ ਉੱਤੇ ਲਿਖਤੀ ਮਾਫੀ ਕਿਉਂ ਮੰਗੀ ਆ? ਅਕਾਲੀ ਦਲ ਇਹ ਸਵਾਲ ਕਰ ਰਿਹਾ। ਯਾਨੀ ਕਿ ਇਸ ਵੇਲੇ ਫਿਰਕੀ ਗੇਂਦਬਾਜ਼ੀ ਆ, ਕਿਸੇ ਨੂੰ ਕੁਝ ਵੀ ਨਹੀਂ ਪਤਾ। ਵਿਜੀਲੈਂਸ ਦੇ ਵੱਲੋਂ ਕਿਹੜਾ ਦੱਸਿਆ ਜਾਂਦਾ ਜੀ ਕਿ ਅਸੀਂ ਆਹ ਆਹ ਸਬੂਤ ਦਾਖਲ ਕਰ ਦਿੱਤੇ ਆ, ਸਾਡੇ ਕੋਲੇ ਅਥੈਂਟਿਕ ਤੌਰ ਦੇ ਉੱਤੇ ਤੱਥ ਭਰਪੂਰ ਆਹ ਜਾਣਕਾਰੀ ਆ ਜਿਹੜੀ ਕਿਸੇ ਮੀਡੀਆ ਨੂੰ ਦਿੰਦੇ ਆ। ਉਹ ਗੱਲ ਤਾਂ ਇਹ ਗੱਲ ਕਹਿੰਦੇ ਵੀ ਸਾਡੇ ਕੋਲੇ ਸਬੂਤ ਹਨ ਤੇ ਅਸੀਂ ਹੋਰ ਸਬੂਤ ਇਕੱਠੇ ਕਰ ਰਹੇ ਹਾਂ। ਪਰ ਪੰਜਾਬੀ ਆਪਸ ਦੇ ਵਿੱਚ ਲੜੀ ਜਾਂਦੇ ਕਿ ਲਓ ਜੀ ਮਜੀਠੀਆ ਚੱਕਤਾ ਹੋਏ, ਮਜੀਠੀਆ ਦਾ ਬਣਨਾ ਕੁਝ ਨਹੀਂਗਾ, ਮਜੀਠੀਆ ਨੇ ਸਭ ਕੁਝ ਖਾ ਜਾਣਾ, ਮਜੀਠੀਆ ਨੇ ਫੱਟੇ ਚੱਕਤੇ ਹੋਏ। ਆਪਾਂ ਇਸ ਕੰਮ 'ਚ ਲੱਗੇ ਹਾਂ। ਨਾਲੇ ਅਸੀਂ ਉਸ ਪੰਜਾਬ ਦੇ ਵਾਸੀ ਹਾਂ, ਹੁਣ ਗੁੱਸਾ ਨਾ ਕਰਿਓ, ਜਿਹੜੇ ਅੱਠ ਸਾਲਾਂ ਦੇ ਵਿੱਚ ਸਤਾਨਵੇਂ ਸੌ ਕਰੋੜ ਰੁਪਈਏ ਦਾ, ਪੰਜਾਬ ਦੇ ਵਾਸੀਆਂ ਦੀ ਗੱਲ ਕਰਦਾ, ਅਸੀਂ ਉਸ ਪੰਜਾਬ ਦੇ ਵਾਸੀ ਹਾਂ ਜਿਹੜੇ ਅੱਠ ਵਰਿਆਂ ਦੇ ਵਿੱਚ ਲਗਭਗ ਸਤਾਨਵੇਂ ਸੌ ਕਰੋੜ ਰੁਪਈਏ ਦੀਆਂ ਬੀੜੀਆਂ, ਜਰਦਾ, ਪਾਨ ਤੇ ਤੰਬਾਕੂ ਵਾਲੀਆਂ ਚੀਜ਼ਾਂ ਖਾ ਗਏ ਆ।
ਅਸੀਂ ਉਹ ਪੰਜਾਬ ਦੇ ਵਾਸੀ ਹਾਂ ਜਿਹੜੇ ਹਰ ਰੋਜ਼ ਪੌਣੇ ਚਾਰ ਕਰੋੜ ਰੁਪਏ ਦੀਆਂ ਬੀੜੀਆਂ, ਜਰਦਾ ਤੇ ਤੰਬਾਕੂ ਵਾਲੀਆਂ ਹੋਰ ਚੀਜ਼ਾਂ ਖਾ ਪੀ ਜਾਂਦੇ ਆ। ਹੁਣ ਕਈ ਬੰਦੇ ਇਸ ਗੱਲ ਤੇ ਵੀ ਪੱਲਾ ਝਾੜਨਗੇ, ਲੈ ਇਹ ਤਾਂ ਬਿਹਾਰ ਵਾਲਿਆਂ ਨੇ ਆ ਕੇ ਬੇੜਾ ਗਰਕ ਕਰਤਾ, ਇਹ ਤਾਂ ਜੀ ਯੂਪੀ ਵਾਲਿਆਂ ਨੇ ਕਰਤਾ। ਸਾਡੇ ਵਾਲੇ ਵੀ ਘੱਟ ਨਹੀਂ ਹੈਗੇ। ਦਾਰੂ ਪੀਣ ਦੇ ਮਾਮਲੇ ਦੇ ਵਿੱਚ ਵੀ ਅੱਵਲ ਆਪਾਂ, ਚਿੱਟੇ ਦੇ ਮਾਮਲੇ 'ਚ ਵੀ ਆਪਾਂ ਮੋਹਰੀ ਜਾ ਰਹੇ ਹਾਂ। ਪੌਣੇ ਚਾਰ ਕਰੋੜ ਰੁਪਏ ਦਾ ਅਸੀਂ ਬੀੜੀ ਪੱਤਾ ਛਕ ਜਾਂਦੇ ਹਰ ਰੋਜ਼, ਤੇ ਫਿਰ ਹੋ ਸਕਦਾ ਵੀ ਅੱਧੋ ਅੱਧ ਦੀ ਗੱਲ ਵੀ ਹੋਵੇ। ਇਹ ਵੀ ਗੱਲ ਸੱਚੀ ਹੈ ਵੀ ਭਾਈ ਅਸੀਂ ਕੰਮ ਛੱਡੀ ਜਾਂਦੇ ਹਾਂ, ਉਹ ਪੰਜਾਬ ਦੇ ਵਿੱਚ ਆਏ ਹੋਰਨਾਂ ਸੂਬਿਆਂ ਦੇ, ਉਹ ਬੀੜੀ ਦੀ, ਜਰਦੇ ਦੀ ਵਰਤੋਂ ਕਰਦੇ ਆ, ਪਰ ਸਾਡੇ ਪੰਜਾਬੀ ਕਿੰਨੇ ਜਿਹੜੇ ਕਿ ਬੁੱਲ੍ਹਾਂ ਦੇ ਵਿੱਚ ਸਿਰਹਾਣੇ ਜਿਹੇ ਫਸਾਈ ਫਿਰਦੇ ਆ। ਆ ਜਿਹੜੀ ਕੂਲ ਲਿਪ ਖਾ ਲਈ ਤੇ ਚੈਨੀ ਖੈਨੀ ਖਾ ਲਈ ਤੇ ਰਜਨੀ ਗੰਧਾ ਖਾ ਲਿਆ ਤੇ ਫਲਾਣਾ ਢੀਂਗੜਾ ਖਾ ਲਿਆ, ਸਾਡੇ ਲੱਛਣ ਵੀ ਤਾਂ ਚੰਗੇ ਨਹੀਂ ਹੈਗੇ। ਸੋ ਮਤਲਬ ਇਹ ਜੀ ਕਿ ਨਸ਼ੇ ਦੀ ਗੱਲ ਕਿੱਥੇ ਕਿੱਥੇ ਕਰੋਗੇ, ਨਸ਼ਾ ਕਿਵੇਂ ਖਤਮ ਕਰੋਗੇ? ਜਿਹੜੀ ਚੀਜ਼ ਦੇ ਵਿੱਚੋਂ ਟੈਕਸ ਆਉਂਦਾ ਸਰਕਾਰਾਂ ਨੂੰ, ਉਹ ਨਸ਼ਾ ਲੱਗਦਾ ਹੀ ਨਹੀਂ। ਮੈਨੂੰ ਤਾਂ ਕਦੇ ਕਦੇ ਇਉਂ ਲੱਗਦਾ ਵੀ ਜੇ ਚਿੱਟੇ ਦੇ ਉੱਤੋਂ ਟੈਕਸ ਮਿਲਦਾ ਹੋਵੇ ਤੇ ਫਿਰ ਭਾਈ ਚਿੱਟਾ ਵੀ ਨਸ਼ਾ ਲੱਗਣੋਂ ਬੰਦ ਹੋ ਜੇ। ਸੋ ਵੇਹਨੇ ਭਾਈ ਕੀ ਬਣਦਾ, ਪਰ ਬਿਕਰਮ ਮਜੀਠੀਆ ਨੂੰ ਫਸਾਉਣ ਦੇ ਲਈ ਕਈ ਜਿਗਰੀ ਯਾਰ ਉਤਾਵਲੇ ਹੋਏ ਫਿਰਦੇ ਆ, ਪਰ ਕਾਨੂੰਨ ਨੇ ਆਪਣਾ ਕੰਮ ਕਰਨਾ। ਮਜੀਠੀਆ ਕੇਸ ਦੇ ਵਿੱਚ ਕਈ ਮਾਮਲੇ ਹੋਰ ਸਾਹਮਣੇ ਆਉਂਦੇ ਆ, ਪਰ ਤੁਸੀਂ ਲੜੋ ਨਾ, ਭਿੜੋ ਨਾ। ਛੇ ਜੁਲਾਈ ਕੋਈ ਇਹ ਨਹੀਂ ਵੀ ਤੇਰਾਂ ਵਰਿਆਂ ਬਾਅਦ ਆਉਣੀ ਆ। ਐਸੇ ਵੀਹ ਸੌ ਪੱਚੀ ਨੂੰ, ਯਾਨੀ ਕਿ ਤਿੰਨ ਚਾਰ ਦਿਨਾਂ ਬਾਅਦ ਛੇ ਜੁਲਾਈ ਨੂੰ ਇੱਕ ਵਾਰ ਫਿਰ ਮੋਹਾਲੀ ਦੀ ਅਦਾਲਤ ਦੇ ਵਿੱਚ ਸੁਣਵਾਈ ਹੋਣੀ ਆ। ਉਸ ਦਿਨ ਮਜੀਠੀਏ ਦਾ ਕੀ ਬਣਦਾ, ਰਿਮਾਂਡ ਵੱਧਦਾ ਨਹੀਂ ਵੱਧਦਾ, ਜੇਲ੍ਹ ਭੇਜਿਆ ਜਾਂਦਾ, ਜ਼ਮਾਨਤ ਮਿਲਦੀ ਆ ਭਵਿੱਖ 'ਚ ਨਹੀਂ ਮਿਲਦੀ, ਵਕਤ ਦੱਸੂਗਾ। ਪਰ ਅੱਜ ਯਾਨੀ ਕਿ ਤਿੰਨ ਤਰੀਕ ਨੂੰ, ਯਾਨੀ ਕਿ ਤਿੰਨ ਜੁਲਾਈ ਨੂੰ ਮਜੀਠੀਏ ਦੇ ਵੱਲੋਂ ਲਾਈ ਗਈ ਹਾਈ ਕੋਰਟ ਦੇ ਵਿੱਚ ਪਟੀਸ਼ਨ ਤੇ ਵੀ ਸੁਣਵਾਈ ਹੋਣੀ ਆ। ਉਹਨੇ ਇਹ ਗੱਲ ਕਹੀ ਆ ਵਕੀਲਾਂ ਰਾਹੀਂ ਕਿ ਮੇਰੇ ਉੱਤੇ ਸਿਆਸਤ ਕੀਤੀ ਜਾ ਰਹੀ ਆ, ਬਦਲਾ ਲਓ ਕਾਰਵਾਈ ਕੀਤੀ ਜਾ ਰਹੀ ਆ, ਮੇਰੇ ਨਾਲ ਧੋਖਾ ਤੇ ਧੱਕਾ ਕੀਤਾ ਜਾ ਰਿਹਾ, ਮੇਰਾ ਰਿਮਾਂਡ ਰੱਦ ਕੀਤਾ ਜਾਵੇ। ਵੇਹਨੇ ਭਾਈ ਬਾਜ਼ੀ ਕਿਹੜੇ ਪਾਸੇ ਨੂੰ ਪਲਟਦੀ ਆ।